ਕਿ ਆਉਣ ਵਾਲੇ ਇਸੇ ਵੀਕ ਦੇ ਅੰਦਰ ਜਾਂ ਨੈਕਸਟ ਵੀਕ ਦੇ ਅੰਦਰ ਭਾਰਤੀ ਜਨਤਾ ਪਾਰਟੀ ਜਿਹੜੀ ਆ, ਸੱਤਾ ਦਾ ਦੁਰਉਪਯੋਗ ਕਰਕੇ, ਆਪਣੇ ਅਹੁਦੇ ਦਾ ਦੁਰਉਪਯੋਗ ਕਰਕੇ, ਏਜੰਸੀਆਂ ਨੂੰ ਆਪਣੇ ਹੱਥ ਠੋਕੇ ਬਣਾ ਕੇ, ਈਡੀ ਨੂੰ, ਸੀਬੀਆਈ ਨੂੰ, ਉਹਨਾਂ ਦਾ ਦੁਰਉਪਯੋਗ ਕਰਕੇ ਇੱਕ ਝੂਠੇ ਕੇਸ ਦੇ ਅੰਦਰ, ਫਰਜ਼ੀ ਕੇਸ ਦੇ ਅੰਦਰ, ਇੱਕ ਜਾਅਲੀ ਕੇਸ ਦੇ ਅੰਦਰ ਅਰਵਿੰਦ ਕੇਜਰੀਵਾਲ ਜੀ ਦੀ ਅਰੈਸਟ ਪਾਉਣ ਦਾ ਯਤਨ ਕਰ ਰਹੀ ਆ। ਸੋ ਬਿਲਕੁਲ ਅਸੀਂ ਚਟਾਨ ਦੀ ਤਰ੍ਹਾਂ ਪਾਰਟੀ ਦੇ ਨਾਲ ਡਟ ਕੇ ਖੜੇ ਹਾਂ ਔਰ ਬਿਲਕੁਲ ਲੋਕਤੰਤਰ ਨੂੰ ਬਚਾਉਣ ਦੇ ਲਈ, ਭਾਰਤੀ ਲੋਕਤੰਤਰ ਨੂੰ ਬਚਾਉਣ ਦੇ ਲਈ ਹਰ ਕੁਰਬਾਨੀ ਕਰਾਂਗੇ। ਹਰ ਜਿਹੜੀ ਵੀ ਔਕੜ, ਜਿਹੜੀ ਵੀ ਮੁਸ਼ਕਲ ਜਿਹੜੀ ਆ, ਉਹ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਖੜੀ ਕਰੂਗੀ, ਉਹਦੇ ਖਿਲਾਫ ਅਸੀਂ ਡਟ ਕੇ ਲੜਾਂਗੇ, ਕਿਉਂਕਿ ਸਾਡਾ ਕੌਮੀ ਕਨਵੀਨਰ ਅਰਵਿੰਦ ਕੇਜਰੀਵਾਲ ਜੀ, ਜਿਹਨੇ ਦੇਸ਼ ਦੇ ਅੰਦਰ ਸੱਚੀ ਸੁੱਚੀ, ਦੇਸ਼ ਦੇ ਅੰਦਰ ਇਮਾਨਦਾਰ ਸਿਆਸਤ ਜਗਾਈ ਆ, ਦੇਸ਼ ਨੂੰ ਇਮਾਨਦਾਰੀ ਵੱਲ ਤੋਰਿਆਗਾ, ਔਰ ਦੂਜੇ ਪਾਸੇ ਭਾਰਤੀ ਜਨਤਾ ਪਾਰਟੀ ਉਹ ਪਾਰਟੀ ਆ ਜਿਹੜੀ ਕਿ ਭ੍ਰਿਸ਼ਟਾਚਾਰ ਚ ਲਿਬੜੀ ਹੋਈ ਪਾਰਟੀ ਆ, ਜਿਹੜੀ ਲਗਾਤਾਰ ਭ੍ਰਿਸ਼ਟਾਚਾਰ ਕਰ ਰਹੀ ਆ ਔਰ ਇਮਾਨਦਾਰ ਲੋਕਾਂ ਦੇ ਚਿੱਕੜ ਸੁੱਟਣ ਦਾ ਯਤਨ ਕਰਦੀ ਆ। ਇਮਾਨਦਾਰ ਜਿਸ ਜਿਸ ਵਿਅਕਤੀ ਨੇ ਦੇਸ਼ ਦੇ ਅੰਦਰ ਰਾਜਨੀਤੀ ਬਦਲੀ, ਰਾਜਨੀਤੀ ਦਿਸ਼ਾ ਤੇ ਦਸ਼ਾ ਬਦਲੀ ਕਿ ਅਸੀਂ ਦੇਸ਼ ਦੇ ਅੰਦਰ ਇਮਾਨਦਾਰੀ ਲੈ ਕੇ ਆਵਾਂਗੇ, ਅੱਜ ਉਸ ਨੇਤਾ ਨੂੰ ਫੜਨ ਦਾ ਯਤਨ ਕੀਤਾ ਜਾ ਰਿਹਾ। ਸੋ ਬਿਲਕੁਲ ਨਹੀਂ, ਆਮ ਆਦਮੀ ਪਾਰਟੀ ਜਿਹੜੀ ਆ, ਇੰਡੀਆ ਅਲਾਇੰਸ ਦਾ ਇੰਡੀਆ ਅਲਾਇੰਸ ਦਾ ਜਿਹੜੀ ਸਾਡੀ ਸੀਟ ਸ਼ੇਅਰਿੰਗ ਚੱਲਦੀ ਆ, ਅਸੀਂ ਚੱਲਦੇ ਰਹਾਂਗੇ। ਬਿਲਕੁਲ ਵੀ ਜਿਹੜਾ ਹੈਗਾ ਅਸੀਂ ਇਹਦਾ ਇਸ ਚੀਜ਼ ਦਾ ਵਿਰੋਧ ਕਰਦੇ ਹਾਂ ਔਰ ਇਸ ਨੂੰ ਕੰਡੈਮ ਕਰਦੇ ਹਾਂ ਕਿ ਭਾਰਤੀ ਜਨਤਾ ਪਾਰਟੀ ਜਿਹੜੀ ਆ, ਉਹ ਈਡੀ ਦਾ ਤੇ ਸੀਬੀਆਈ ਨੂੰ ਜਿਹੜਾ ਦੁਰਉਪਯੋਗ ਕਰ ਰਹੀ ਆ ਔਰ ਜਿੰਨੇ ਵੀ ਆਪੋਜੀਸ਼ਨ ਦੇ ਨੇਤਾ ਨੇ, ਇੱਕ ਇੱਕ ਨੂੰ ਕਰਕੇ ਟਾਰਗੇਟ ਕੀਤਾ ਜਾ ਰਿਹਾ ਹੈਗਾ। ਸੋ ਅਸੀਂ ਇਹਦਾ ਬਿਲਕੁਲ ਇਹਨੂੰ ਕੰਡੈਮ ਕਰਦੇ ਹਾਂ, ਵਿਰੋਧ ਕਰਦੇ ਹਾਂ।